ਈਵਨਿੰਗ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਅੱਜ ਦਿਨ ਕੀ ਆ? ਮੈਂ ਤਾਂ ਦਿਨ ਹੀ ਭੁੱਲ ਜਾਂਦੀ ਹਾਂ। ਸੋਮਵਾਰ, ਸੋਮਵਾਰ ਦਾ ਦਿਨ ਆ ਤੇ ਤਰੀਕ ਹੈਗੀ ਆ ਤਿੰਨ ਜੂਨ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਕੱਲ੍ਹ ਦੋ ਜੂਨ ਨੂੰ ਮੈਂ ਕੋਈ ਵੀਡੀਓ ਨਹੀਂ ਬਣਾਈ, ਮੈਂ ਕੋਈ ਬਲੌਗ ਬਣਾਇਆ ਹੀ ਨਹੀਂ, ਸ਼ੂਟ ਹੀ ਨਹੀਂ ਕੀਤਾ। ਮੈਂ ਸਵੇਰ ਦੀ ਨਹੀਂ ਕੋਈ ਸ਼ੂਟ ਕੀਤਾ, ਮੇਰਾ ਮਨ ਹੀ ਨਹੀਂ ਕਰਦਾ ਗਾ, ਗੁੱਸਾ ਬਹੁਤ ਚੜਿਆ ਪਿਆ ਮੈਨੂੰ। ਤੇ ਲਓ ਜੀ, ਪਹਿਲਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ।
ਆਏ ਸੀ ਤੇਰੇ।
ਅੱਖਾਂ ਕਿਵੇਂ ਮੀਚਦੇ ਹੋ? ਨੌਟੰਕੀ ਆ। ਆਇਆ ਤੇ ਕਹਿੰਦਾ ਅੱਖਾਂ ਵਿੱਚ ਹੀ ਪਿਆ, ਬਹੁਤ ਨੌਟੰਕੀ ਆ ਇਹ। ਵੈਸੇ ਹੋਰ ਕੰਮ ਹੈ ਕੋਈ ਆਪਾਂ ਨੂੰ ਇਹ ਸ਼ਰਾਰਤਾਂ ਤੋਂ ਬਿਨਾਂ? ਕੰਮ ਆਉਂਦੇ ਆ? ਕਿਹੜੇ ਕੰਮ ਆਉਂਦੇ ਆ? ਨੋ।
ਸੀ ਤੁਰਿਆ ਜਾਓ।
ਨੋ ਨੋ, ਅੱਖਾਂ ਮੀਚ ਲਓ ਫਿਰ। ਕਿਵੇਂ ਮੀਚਦੇ ਹੁੰਦੇ ਹੋ ਅੱਖਾਂ? ਮੀਚੀ ਮੀਚੀ ਨਹੀਂ।
ਖੜ ਜਾ ਤੂੰ ਕੁੱਤਿਆ ਬੰਦੇ, ਖੜ ਜਾ। ਕਿੰਨੀਆਂ ਐ ਤਾਂ ਪਹਿਲਾਂ ਜਾ ਕੇ ਮੇਜ਼ ਤੇ ਬਹਿ ਗਿਆ ਪਹਿਲਾਂ ਇਹ।
ਅੱਖਾਂ ਮੀਚਦਾ ਦੇਖਿਓ।
ਉਹ ਮੇਜ਼ ਤੇ ਕਦੋਂ ਬੈਠਾ ਸੀ ਜਾ ਕੇ?
ਪਾਪਾ ਕਹਿੰਦਾ ਪਾਪਾ।
ਹੁਣ ਨਾ ਬੈਠੀ ਮੇਜ਼ ਤੇ, ਕੁੱਟੂ ਬਹੁਤ ਮੈਂ।
ਪਾਪਾ।
ਉਹ ਜਿਹੜਾ ਮੇਜ਼ ਪਿਆ ਉਹ ਤੇ ਬੈਠਾ ਸੀ ਉਹ ਮੇਜ਼ ਤੇ।
ਹੈ ਕੋਈ ਇਹਨੂੰ ਪਰਵਾਹ? ਏਸੀ ਚੱਲਦਾ ਠੰਡਾ, ਥੱਲੇ ਫਰਸ਼ ਰਾਣਾ ਰੱਖਿਆ, ਆਰਾਮ ਨਾਲ ਸਰਾਣਾ ਤੇ ਆਰਾਮ ਨਾਲ ਅਸੀਂ। ਪਾਪਾ ਦੀ ਫਿਕਰ ਲੱਗੀ ਰਿਹਾ ਕਰਨ ਬਸ, ਹੋਰ ਕੋਈ ਕੰਮ ਹੈਗਾ ਵਾ? ਪਾਪਾ ਚੁੱਪ।
ਹਿੱਸੇਦਾਰ ਰਹਿੰਦੇ ਨੇ ਇੱਕ ਟਰੱਕ ਦੇ ਵਿੱਚ ਤੇ ਉਹਨਾਂ ਹਿੱਸੇਦਾਰਾਂ ਦੇ ਵਿੱਚੋਂ ਇੱਕ ਹਿੱਸੇਦਾਰ ਇਹ ਵੀ ਸੀਗੇ ਤੇ ਮੱਥਾ ਟੇਕਣ ਦੇ ਲਈ ਉੱਥੇ ਜਾਂਦੇ ਨੇ। ਉੱਥੇ
ਪਾਪਾ ਨੂੰ ਵੀ ਇੱਥੇ ਹੀ ਪਾ ਲਾ ਫਰਸ਼ ਤੇ।
ਇਹਨਾਂ ਦਾ ਕੀ ਕਿਉਂਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਗੱਲ ਯਾਦ ਹੁੰਦੀ ਹੈ, ਅੱਖੀਂ ਦੇਖੀ।
ਹੈਂ? ਤੇ ਦਿਲ ਨਹੀਂ ਕਰਦਾ ਮੇਰਾ ਵੈਸੇ ਬਲੌਗ ਬਣਾਉਣ ਨੂੰ, ਤੇ ਖਿਝ ਆਈ ਜਾਂਦੀ ਹੈ ਬਹੁਤ, ਗੁੱਸਾ ਬਹੁਤ ਚੜਿਆ ਪਿਆ ਮੈਨੂੰ। ਤੇ ਵੀਡੀਓ ਅਪਲੋਡ ਕਰਦੇ ਆ, ਪਤਾ ਨਹੀਂ ਕੀ ਹੋ ਗਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਵਿਊ ਆਉਣੋਂ ਕਾਹਤੋਂ ਹਟ ਗਏ। ਖਿਝ ਆਈ ਜਾਂਦੀ ਆ। ਇੱਧਰ ਖਬਰਾਂ ਵੋਟਾਂ 'ਚ ਹੀ ਬਿਜ਼ੀ ਹੋਏ ਪਏ ਨੇ। ਸੀਰਤ, ਚਾਹ ਪੀ ਕੇ ਹਟੇ ਆ ਆਪਾਂ, ਕੱਪ ਖਾਲੀ ਤੁਹਾਨੂੰ ਦਿਖਾਤੇ। ਤੇ ਇੱਧਰ ਸੀਰਤ ਬਹੁਤ ਸ਼ਰਾਰਤਾਂ ਕਰਦੀ ਆ, ਜਮਾ ਨਹੀਂ ਇਹ ਟਿਕਦੀ। ਮੇਰੀ ਚੱਪਲ ਨਹੀਂ ਦੇ ਰਹੀ ਮੈਨੂੰ, ਚੱਪਲ ਦੇ, ਮੈਂ ਜਾਣਾਗਾ ਕਿਚਨ 'ਚ। ਪੁੱਤ ਉੱਧਰ ਜਾਣਾ ਮੈਂ ਰਸੋਈ 'ਚ, ਚੱਪ- ਚੱਪਲ ਦੇ ਮੈਨੂੰ। ਤੇ ਹਜੇ ਚਾਹ ਹੀ ਪੀਤੀ ਆ ਫਿਲਹਾਲ, ਕੋਈ ਕੰਮ ਧੰਦਾ ਆਪਾਂ ਕੀਤਾ ਨਹੀਂ ਸਟਾਰਟ। ਤੇ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੋ ਚੁੱਕਿਆ ਵਾ। ਇੱਧਰ ਦੇਖ ਲਓ ਸੀਰਤ, ਹੈਲੋ ਕਰੀ ਪੁੱਤ ਇੱਧਰ।
ਇੱਧਰ ਆ ਕੇ, ਇੱਧਰ ਆ, ਇੱਧਰ ਆ ਚਾਨਣ ਚ ਇੱਥੇ ਖੜ ਕੇ ਹੈਲੋ ਕਰੋ। ਹਾਂ, ਬਸ ਖੜ ਜਾਓ, ਹੈਲੋ ਕਰੋ, ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ ਕਿ ਕਿਵੇਂ ਹੋ, ਠੀਕ ਹੋ? ਉਹ ਸੀਟ ਡਿੱਗ ਗਿਆ। ਇਹ ਸ਼ਰਾਰਤਾਂ ਦੇਖ ਲਓ। ਚੱਲੀਏ ਹੁਣ? ਚਲੋ ਆ ਜਾਓ, ਉੱਠੋ। ਉਹ ਡਿੱਗ ਗਿਆ, ਮੈਂ ਮੈਂ ਡਿੱਗ ਗਿਆ। ਚਲੋ, ਬਹੁਤ ਸ਼ਰਾਰਤਾਂ ਕਰਦੀ ਆ ਇਹ ਨਿੱਕੀ ਜੀ। ਤੇ ਲਓ ਜੀ, ਹੁਣ ਕਰਦੇ ਆ ਆਪਾਂ ਰਸੋਈ 'ਚ ਕੰਮ ਧੰਦੇ ਦੀ ਤਿਆਰੀ। ਮੈਂ ਨਾ ਰਸੋਈ ਸਾਫ਼ ਕਰ ਰਹੀ ਆ। ਨਾ ਤਾਂ ਮੇਰਾ ਦੋ ਦਿਨ ਹੋ ਗਏ ਵੀਡੀਓ ਬਣਾਉਣ ਦਾ ਮਨ ਤੇ ਨਾ ਹੀ ਮੇਰਾ, ਸੱਚੀ ਦੱਸਾਂ ਤੁਹਾਨੂੰ, ਰਸੋਈ ਸਾਫ਼ ਕਰਨ ਨੂੰ ਮਨ ਹੋ ਰਿਹਾ। ਪਤਾ ਨਹੀਂ ਕੀ ਹੋ ਗਿਆ। ਕੌਫੀ ਵੀ ਦਿੰਨੇ ਆ। ਤੇ ਪਹਿਲਾਂ ਲਾਈਟ ਲਾ ਲਈਏ। ਹੁਣ ਇਹ ਟੌਫੀ ਮੰਗਦੀ ਆ। ਤੇ ਚਲੋ ਜੀ, ਕਰੀਏ ਤਿਆਰੀ ਫਿਰ ਸ਼ਾਮ ਦੇ ਕੰਮ ਧੰਦੇ ਦੀ ਤੇ ਫਿਰ ਕਰਦੇ ਆ ਆਪਾਂ ਵੀਡੀਓ ਨੂੰ ਕੰਟੀਨਿਊ। ਜਿੰਨੀ ਕੁ ਹੋ ਸਕਿਆ ਮੈਂ ਬਣਾਉਂਗੀ, ਪਰ ਪਲੀਜ਼ ਯਾਰ ਵੀਡੀਓ ਜ਼ਰੂਰ ਦੇਖਿਆ ਕਰੋ, ਵਿਊ ਨਹੀਂ ਆਉਂਦੇ ਹੈਗੇ। ਮੇਰਾ ਮਨ ਬਹੁਤ ਖਰਾਬ ਹੁੰਦਾ ਹੈਗਾ ਜਦੋਂ ਵੀਡੀਓ ਕੋਈ ਦੇਖਦਾ ਹੀ ਨਹੀਂ ਹੈਗਾ। ਪਤਾ ਨਹੀਂ ਕੀ ਹੋ ਗਿਆ, ਇੰਨੀ ਸੋਹਣੀ ਵੀਡੀਓ ਚੱਲਦੀਆਂ ਸੀਗੀਆਂ ਤੇ ਹੁਣ ਪਤਾ ਹੀ ਨਹੀਂ। ਆਪਾਂ ਲੱਗੇ ਹੁਣ ਤੜਕਾ ਲਾਉਣ ਤੇ ਮੈਂ ਇਕੱਠਾ ਹੀ ਸਾਰਾ ਗ੍ਰਾਈਂਡ ਕਰ ਲਿਆ ਸੀਗਾ ਤੜਕਾ। ਪਿਆਜ਼, ਟਮਾਟਰ, ਹਰੀ ਮਿਰਚ, ਅਦਰਕ ਨਹੀਂ ਮੈਂ ਪਾਉਂਦੀ ਤੇ ਲਸਣ ਮੈਂ ਮਾਮਦਸਤੇ 'ਚ ਹੀ ਕੁੱਟ ਕੇ ਰੱਖ ਲੈਣੀ ਹੁੰਦੀ ਹੈ। ਮੈਂ ਥੋੜਾ ਰੁੱਕ ਕੇ ਪਾਉਂਗੀ, ਪਹਿਲਾਂ ਥੋੜਾ ਪਿਆਜ਼ ਭੁੰਨ ਲਾਂ, ਫਿਰ ਲਾਸਟ ਤੇ ਜਦੋਂ ਮੈਂ ਲਸਣ ਪਾਉਂਗੀ ਨਾ, ਫਿਰ ਮਹਿਕ ਬਹੁਤ ਸੋਹਣੀ ਆਉਂਦੀ ਹੈ। ਇਹਨੂੰ ਲਾਸਟ ਤੇ ਭੁੰਨਾਂਗੇ ਲਸਣ ਨੂੰ, ਨਹੀਂ ਤਾਂ ਫਿਰ ਪਹਿਲਾਂ ਹੀ ਨਾ ਉਹ ਨੀਚੇ ਲੱਗਣਾ ਸ਼ੁਰੂ ਹੋ ਜਾਂਦਾ, ਪਿਆਜ਼ ਨਹੀਂ ਭੁੰਨਦਾ ਹੈਗਾ। ਤੇ ਪਹਿਲਾਂ ਆਪਾਂ ਪਿਆਜ਼ ਟਮਾਟਰ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਅੱਜ ਮੈਂ ਫਿਰ ਆਲੂ ਪਕੌੜੀਆਂ ਦੀ ਸਬਜ਼ੀ ਬਣਾਉਣੀ ਆ। ਵੈਸੇ ਮੇਰਾ ਇਰਾਦਾ ਕਾਲੇ ਚਨੇ ਬਣਾਉਣ ਦਾ ਸੀ, ਪਰ ਫਿਰ ਦੇ ਪਾਪਾ ਕਹਿੰਦੇ ਵੀ ਨਹੀਂ, ਮੈਂ ਤਾਂ ਪਕੌੜੇ ਖਾਣੇ ਆ, ਸੋ ਆਪਾਂ ਉਹੀ ਬਣਾਵਾਂਗੇ ਅੱਜ। ਤੇ ਬਾਕੀ ਗਰਮੀ ਦੇ ਵਿੱਚ ਹੁਣ ਨਾ ਜ਼ਿਆਦਾ ਕੋਈ ਸਬਜ਼ੀਆਂ ਖਾਣ ਨੂੰ ਜੀ ਨਹੀਂ ਕਰਦਾ, ਬਸ ਕੱਦੂ ਵਗੈਰਾ ਖਾਣ ਨੂੰ ਮਨ ਕਰਦਾ ਗਾ, ਤੇ ਉਹ ਵੀ ਜੇ ਖੇਤਾਂ ਵਾਲੇ ਕੱਦੂ ਹੋਣ ਤਾਂ, ਕਿਉਂਕਿ ਜਿਹੜੇ ਸਟੋਰ ਹੋਏ ਆਉਂਦੇ ਆ ਮੰਡੀ ਵਾਲੇ, ਉਹ ਨਹੀਂ ਵਧੀਆ ਲੱਗਦੇ, ਉਹ ਰਿੱਝਦੇ ਨਹੀਂ ਹੈਗੇ ਪ੍ਰੋਪਰ, ਵਧੀਆ ਨਹੀਂ ਲੱਗਦੇ ਮੈਨੂੰ ਤਾਂ, ਉਹਨਾਂ ਦਾ ਟੇਸਟ ਹੀ ਨਹੀਂ ਵਧੀਆ ਲੱਗਦਾ। ਤੇ ਚਲੋ ਜੀ, ਪਹਿਲਾਂ ਤੜਕਾ ਕਰ ਲਈਏ। ਮਸਾਲਾ ਆਪਾਂ ਕਰ ਲਿਆ ਰੈਡੀ। ਓਹੋ, ਮੇਰੀ ਕੜਛੀ ਉਹ ਡਿੱਗ ਜਾਣੀ ਸੀ। ਬਹੁਤ ਸੋਹਣੀ ਮਹਿਕ ਆਉਣ ਲੱਗ ਜਾਂਦੀ ਹੈ ਐਵੇਂ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਆਲੂ ਪਕੌੜੇ ਬੜੀਆਂ, ਪਕੌੜੇ ਬੜੀਆਂ ਨਹੀਂ, ਸੌਰੀ, ਆਲੂ ਤੇ ਪਕੌੜੇ ਐਡ।
ਮੈਂ ਨਾ ਭਿਉਂ ਕੇ ਰੱਖੇ ਹੋਏ ਸੀ ਥੋੜ੍ਹੀ ਦੇਰ,
ਇੱਥੇ ਆਪਦੇ ਫੋਨ ਤੋਂ ਵਾਈਫਾਈ ਦੇ ਦੇ।
ਤੇ ਇਹ ਵਾਲੀ ਚੀਜ਼ ਕਰਕੇ, ਮਤਲਬ ਚੀਜ਼ ਨਹੀਂ, ਮਤਲਬ ਸਬਜ਼ੀ ਮਿਕਸ ਕਰਕੇ। ਤੇ ਫਿਰ ਬਾਹਰ ਬਹੁਤ ਧੁੱਪ ਆ, ਬਾਹਰ ਦੇ ਕੰਮ ਦੇਖਣੇ ਆ ਮੈਂ ਇੱਕ ਦੋ, ਤੇ ਰਸੋਈ ਦਾ ਦੇਖਦੀ ਆ ਮੈਂ ਕੱਲ੍ਹ ਨੂੰ ਮਾਰਨਿੰਗ ਜਲਦੀ ਉੱਠ ਕੇ ਨਾ, ਹੋਪ ਸੋ ਮੈਂ ਕਰੂੰਗੀ, ਕਿਉਂਕਿ ਇਹੀ ਰਹਿ ਗਈ ਆ ਤੇ ਆਪ ਨੂੰ ਹੁਣ ਅਲਕਤ ਆਈ ਜਾਂਦੀ ਆ ਵੀ ਇਹ ਕੰਮ ਵੀ ਨਿਬੇੜ ਦਈਏ।
ਆ ਜਾ ਭੱਜਿਆ। ਟਰੈਕਟਰ ਦੇਖਣਾ, ਟਰੈਕਟਰ।
ਧੂਪ ਬੱਤੀ ਆਪਾਂ ਕਰਤੀ, ਜੋਤ ਵੀ ਲਾਤੀ ਤੇ ਸਬਜ਼ੀ ਆਪਣੀ ਬਣ ਕੇ ਰੈਡੀ ਆ। ਦੇਖੋ ਕਿੰਨੀ ਸੋਹਣੀ ਲੁੱਕ ਆਈ ਹੋਈ ਆ, ਸੋਹਣੀ ਬਣੀ ਆ। ਆਟਾ ਵੀ ਮੈਂ ਗੁੰਨਤਾ, ਦੁੱਧ ਨੂੰ ਵੀ ਆਪਾਂ ਉਬਾਲਾ ਦੇਤਾ, ਠੰਡਾ ਹੋ ਜਾਊਗਾ। ਤੇ ਸੀਰਤ ਚਲੀ ਗਈ ਨੋ ਨੰਨੇ ਦੇ ਨਾਲ, ਤਨੂ ਦੇ ਨਾਲ, ਤਨੂ ਲੈ ਗਈ। ਤੇ ਇੱਕ ਨਾ ਰਾਤ ਮੇਰੇ ਇੱਥੇ ਭਰਿੰਡ ਲੜ ਗਈ। ਹਾਂ ਦੇਖੋ ਇੱਥੇ ਇੱਥੇ ਇਸ ਜਗ੍ਹਾ ਤੇ ਸੀਰਤ ਨਹਾਉਂਦੀ ਸੀ ਟੱਬ 'ਚ, ਤੇ ਉਹਦੀ ਹਨਾ ਮੈਂ ਪੈਂਟੀ ਪਾਈ ਹੋਈ ਸੀਗੀ ਬਾਹਰ ਤਾਰ ਤੇ ਸੁੱਕਣੀ। ਰਾਤ ਨੂੰ ਜਦੋਂ ਮੈਂ ਲਾਹੁਣ ਲੱਗੀ ਉਹਦੇ ਵਿੱਚ ਭਰਿੰਡ ਬੈਠੀ ਸੀ, ਇੱਥੇ ਲੜ ਗਈ। ਕੜਾ ਕੁੜਾ ਘਸਾਇਆ ਮੈਂ ਥੋੜ੍ਹਾ ਜਿਹਾ, ਉਹਦੇ ਬਾਅਦ ਮੈਂ ਲਾ ਲਈ ਇਹਦੇ 'ਤੇ ਕੋਲਗੇਟ, ਪਰ ਸਵੈਲਿੰਗ ਥੋੜ੍ਹੀ ਜਿਹੀ ਹੋਈ ਹੈ, ਇੰਨੀ ਨਹੀਂ ਹੋਈ। ਤੇ ਉਸ ਤੋਂ ਬਾਅਦ ਇੱਕ ਹੋਰ ਆ ਗਿਆ ਇੱਥੇ ਹਮਲਾਵਰ, ਘਰ ਦੇ ਅੰਦਰ ਆ ਗਿਆ ਇੱਕ ਹੋਰ ਹਮਲਾਵਰ।
ਰਸਨਾ ਕਹਿਆ ਕਛੂ ਨ ਜਾਣੀ।
ਇਧਰ ਪਾਠ ਚੱਲਦਾ, ਕਾਪੀਰਾਈਟ ਆ ਜਾਣਾ। ਮੈਂ ਕਿਹਾ ਘਰ ਦੇ ਅੰਦਰ ਇੱਕ ਹੋਰ ਹਮਲਾਵਰ ਆ ਗਿਆ ਨਾ, ਲੱਭਿਆ ਨਹੀਂ ਸਾਨੂੰ ਫਿਲਹਾਲ।
ਹੂੰ ਆਹੋ।
ਤੇ ਭਰਿੰਡ ਆ ਗਈ ਅੰਦਰ ਇੱਕ ਹੋਰ। ਤੇ ਇੱਥੇ ਕੀ ਆ, ਤੇ ਅਸੀਂ ਐ ਚੁੰਨੀ ਜੀ ਮਾਰੀ, ਪਤਾ ਨਹੀਂ ਕਿੱਥੇ ਡਿੱਗ ਗਈ, ਸਾਨੂੰ ਲੱਭੀ ਨਹੀਂ। ਤੇ ਬਹੁਤ ਤਗੜਾ ਹਮਲਾਵਰ ਆ ਉਹ ਵੀ, ਹੁਣ ਇਹ ਨਹੀਂ ਪਤਾ ਰਾਤ ਨੂੰ ਅਟੈਕ ਕਰਦੇ, ਲੁੱਕ ਕੇ ਬਹਿ ਗਿਆ ਤੇ ਰਾਤ ਨੂੰ ਅਟੈਕ ਕਰ ਦੇਵੇ। ਤੇ ਡਰ ਹੀ ਬਣਿਆ ਪਿਆ ਮੈਨੂੰ ਤਾਂ ਹੁਣ, ਜਿੰਨਾ ਚਿਰ ਹੱਥ ਨਹੀਂ ਨਾ ਆਉਂਦਾ, ਜਿੰਨਾ ਚਿਰ ਉਹਦੀ ਮੈਂ ਧੂਫ ਬੱਤੀ ਉਹਦੀ ਕਰਦੀ ਕਰਦੀ ਨਹੀਂ। ਮੈਨੂੰ ਹੁਣ ਆਏ ਹੋਇਆ ਪਿਆ ਗਾ ਵੀ ਲੱਭ ਜੇ, ਮੈਨੂੰ ਆਏ ਨਹੀਂ ਵੀ ਹੋਰ ਨਹੀਂ ਸੀਰਤ ਦੇ ਨਾਲ ਲੜ ਲੁੜ ਜੇ, ਬਸ ਆਏ ਆ। ਤੇ ਡਰ ਵੀ ਲੱਗਦਾ ਭੈੜੀ ਇਹਨਾਂ ਦੇ ਪੀਲੇ ਕੱਪੜੇ ਵਾਲੀਆਂ ਤੋਂ ਮੈਨੂੰ ਬਹੁਤ ਡਰ ਲੱਗਦਾ, ਮੈਨੂੰ ਬਹੁਤ ਉਹ ਹੁੰਦਾ ਗਾ। ਮੈਂ ਬਾਹਰ ਕਿਤੇ ਲੱਗਣ ਵੀ ਨਹੀਂ ਦਿੰਦੀ ਹੈਗੀ ਖੱਖਰ ਇਹਨਾਂ ਦਾ। ਤੇ ਇੱਕ ਨਿੱਕਾ ਜਿਹਾ ਖੱਖਰ ਲੱਗਿਆ ਹੋਇਆ ਵਾ, ਮੈਂ ਇਹਦੇ ਪਾਪਾ ਨੂੰ ਕਿਹਾ ਵੀ ਤੇਲ 'ਚ ਲੀਰ ਜੀ ਭਿਓ ਕੇ ਦੇ ਦਿਓ ਮੈਨੂੰ, ਮੈਂ ਉਹ ਲਾ ਦੇਵਾਂ। ਉੱਥੋਂ ਹੀ ਉੱਡ ਉੱਡ ਆਈ ਜਾਂਦੀਆਂ ਨੇ, ਪਤਾ ਨਹੀਂ ਕਦੋਂ ਦੇਣਗੇ ਕੱਢ ਕੇ। ਤੇ ਟਾਈਮ ਹੋ ਗਿਆ ਵਾ ਛੇ ਪੈਂਤੀ, ਤੇ ਹਜੇ ਰੋਟੀ ਦਾ ਕੋਈ ਟਾਈਮ ਨਹੀਂ ਹੈਗਾ, ਆਟਾ ਗੁੰਨ ਕੇ ਰੱਖਤਾ। ਆਹ ਦੇਖੋ ਮੇਰੇ ਗੁੰਮੀਆਂ ਮੇਰੇ ਸਿਰ 'ਚ ਵੀ ਬਹੁਤ ਹੋਈਆਂ ਪਈਆਂ ਨੇ ਇੰਨੀ ਗਰਮੀ ਦੇ ਨਾਲ, ਪਤਾ ਨਹੀਂ ਕਿਉਂ ਬਾਹਲੀ ਗਰਮੀ ਆ, ਮੀਂਹ ਵੀ ਨਹੀਂ ਪੈਂਦਾ। ਕਈ ਜਗ੍ਹਾ ਤੇ ਮੀਂਹ ਪੈ ਗਿਆ, ਪਰ ਸਾਡੇ ਵੀ ਪੈ ਜੇ, ਪਤਾ ਨਹੀਂ ਕਾਹਤੋਂ ਨਹੀਂ ਪੈਂਦਾ। ਸ਼ਰਾਰਤਾਂ ਬਸ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ। ਹੈਂ, ਕੰਮ ਕਰ ਲੋ, ਕੰਮ ਕਰ ਲੋ।
ਰੋਟੀ ਬਣਾ ਦੋਗੇ? ਸਫਾਈ ਕਰ ਦੋਗੇ ਸਵੇਰੇ ਕਿਚਨ ਦੀ? ਹੂੰ, ਸਤਿ ਸ਼੍ਰੀ ਅਕਾਲ। ਆ ਕੌਣ ਆ? ਤੇ ਇੱਧਰ ਆ ਕੌਣ ਆ? ਤੇ ਆ ਕੌਣ ਆ? ਤੇ ਸੀਤ।
ਪਾਪਾ।
ਪਾਪਾ।
ਆਜਮਾ।
ਹਾਂ ਮੰਮਾ, ਹਾਂ ਸੀਤ।
ਮਾ।
ਉਹ ਪਾਪਾ।
ਨੀ।
ਹਾਂ।
ਮਾ।
ਹਾਂ ਮੰਮਾ, ਠੀਕ। ਉਹ ਸੀਰਤ ਆਪਦੇ ਆਪ ਨੂੰ ਕਹਿੰਦੀ ਆ, ਆ ਮੰਮਾ ਤੇ ਆ ਪਾਪਾ ਤੇ ਆ ਸੀਰਤ, ਹਨਾ?
ਮਾ।
ਹਾਂ ਮੰਮਾ। ਜਾਓ ਬੱਲਨ ਪਾਣੀ ਲਾਓ ਜਾ ਕੇ, ਚਲੋ ਪਾਪਾ ਨੂੰ ਉਠਾਓ ਕਿ ਪਾਪਾ ਚਲੋ ਪਾਣੀ ਲਾਈਏ ਬੂਟਿਆਂ ਨੂੰ। ਪਾਣੀ ਲਾਓ ਪੁੱਤ, ਗਰਮੀ ਬਹੁਤ ਆ।
ਬੱਤੀ।
ਹੈਂ?
ਬੱਤੀ।
ਕੀ ਆ?
ਬੱਤੀ।
ਹੈਂ?
ਬੱਤੀ।
ਮਿੱਟੀ ਆ? ਕੋਈ ਨਾ, ਮਿੱਟੀ ਕੀ ਕਹਿੰਦੀ ਹੈ? ਚੱਪਲ ਪਾ ਕੇ ਜਾਇਓ ਤੁਸੀਂ, ਮਿੱਟੀ ਆ, ਕੋਈ ਨਾ ਚੱਪਲ ਪਾ ਕੇ ਜਾਇਓ।
ਦਾਦਾ।
ਹਾਂ, ਉਠਾਓ ਪਾਪਾ ਨੂੰ ਤੇ ਉਠੋ, ਉਠੋ ਪਾਪਾ। ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਮੈਂ ਲੱਗੀ ਸੀ ਹੁਣ ਰੋਟੀ ਬਣਾਉਣ।
ਥੋੜੇ ਜਿਹਾ
ਮੈਂ ਕਿਹਾ ਰੋਟੀ ਬਣਾ ਕੇ ਰੱਖ ਦਈਏ, ਫਿਰ ਐਂ ਹੋ ਜਾਂਦਾ ਨਾ ਕਈ ਵਾਰੀ ਸੀਰਤ ਵਿਛੜ ਜਾਂਦੀ ਆ, ਇਹਦਾ ਕੋਈ ਪਤਾ ਨਹੀਂ ਕਦੋਂ ਇਹਨੇ ਤੂਫਾਨ ਮੇਲ ਨੇ ਸਟਾਰਟ ਹੋ ਜਾਣਾ ਵਾ ਰੌਲਾ ਪਾਉਣ।
ਉਹਨੂੰ ਪਾ ਦੇ। ਥੋੜੇ ਹੋਰ ਪਾਣੀ,
ਕਹਿਣਾ ਕੁਛ ਨਹੀਂ, ਬਸ ਉਹਨੂੰ ਐਂ ਹੁੰਦਾ ਵੀ ਮੇਰੇ ਕੋਲ ਬੈਠੋ, ਖੇਡੋ ਮੇਰੇ ਨਾਲ।
ਅੱਧਾ ਪਾ ਦੇ, ਅੱਧਾ
ਹੁਣ ਬਾਹਰ ਬੂਟਿਆਂ ਨੂੰ ਪਾਣੀ ਦੇਣ ਲੱਗੇ ਹੋਏ ਆ ਦੋਨੇ ਪਿਓ ਧੀ।
ਉਹਨੂੰ ਪਾ ਦੇ।
ਤੇ ਬਾਕੀ ਘਰ 'ਚ ਜਿਹੜਾ ਹਮਲਾਵਰ ਵੜਿਆ ਹੋਇਆ ਸੀ ਉਹ ਸਾਨੂੰ ਹਜੇ ਤੱਕ ਨਹੀਂ ਲੱਭਿਆ, ਪਤਾ ਨਹੀਂ ਲੱਭੂਗਾ ਵੀ ਕਿ ਨਹੀਂ ਲੱਭੂਗਾ,
ਮੈਂ ਤੈਨੂੰ ਹੋਰ ਲਿਆ ਕੇ ਦਿੰਦਾ ਪਾਣੀ, ਪਾਣੀ ਹੋਰ ਲਿਆ ਕੇ।
ਕਹਿ ਨਹੀਂ ਸਕਦੇ ਕੁਛ, ਔਖਾ ਹੀ ਆ। ਹਨੇਰੇ ਨੂਰੇ ਹੋਏ ਭਲਾ ਨਿਕਲ ਆਵੇ, ਫਿਲਹਾਲ ਤਾਂ ਔਖਾ ਹੀ ਆ ਨਿਕਲਦਾ ਕਿ ਨਹੀਂ ਨਿਕਲਦਾ ਪਤਾ ਨਹੀਂ ਹੈਗਾ। ਤੇ ਬਾਕੀ ਗਰਮੀ ਬਹੁਤ ਆ, ਸਮਝ ਨਹੀਂ ਆਉਂਦੀ ਕਦੋਂ ਮੀਂਹ ਪੈਣਾ ਕਦੋਂ ਘਟਣਾ ਇਹਨੇ। ਬਹੁਤ ਵੇਟ ਆ ਸਾਨੂੰ ਤਾਂ ਐਂ ਹੋਇਆ ਮੀਂਹ ਪਵੇ, ਮੀਂਹ। ਮੈਨੂੰ ਤਾਂ ਐਂ ਹੋਇਆ ਪਿਆ ਮੀਂਹ ਨਾ ਆਏ, ਬਸ ਇੱਕ ਵਾਰੀ ਪੂਰਾ ਜ਼ੋਰਦਾਰ ਭਲਾ ਸਾਰੀ ਰਾਤ ਪਈ ਜਾਵੇ, ਬਸ ਇੱਕ ਵਾਰੀ ਮੀਂਹ ਆ ਜੇ, ਸਾਰੀ ਰਾਤ ਮੀਂਹ ਪੈ ਜੇ, ਦੇਖਿਓ ਕਿੰਨੀ ਠੰਡਕ ਹੁੰਦੀ। ਮੌਸਮ ਕਿਹੜਾ ਸਾਫ਼। ਜਿਹੜੇ ਬਾਹਰ ਨਾ ਸੜਕਾਂ 'ਤੇ ਜਾਂਦੇ ਆ, ਇੰਨੇ ਦਰਖਤ ਮੱਚੇ ਪਏ ਆ ਜਿੱਥੇ ਪਾਣੀ ਦੀ ਪਹੁੰਚ ਨਹੀਂ ਹੈਗੀ ਰੋਡ 'ਤੇ, ਹੈ ਨਾ। ਵੈਸੇ ਤਾਂ ਕਈ ਕਈ ਦੇ ਵਿੱਚ ਤਾਂ ਇਹ ਮਿਊਨਸੀਪਲ ਕਮੇਟੀ ਵਾਲੇ ਨਾ ਲੈ ਕੇ ਟਰਾਲੀਆਂ ਜਿਹੀਆਂ ਛਿੜਕਾਅ ਕਰਦੇ ਆ। ਮੈਂ ਮੁੱਲਾਂਪੁਰ ਹੀ ਦੇਖੀ ਸੀ, ਹੋਰ ਤਾਂ ਮੈਂ ਕਿਤੇ ਬਾਹਲਾ ਮੈਨੂੰ ਪਤਾ ਨਹੀਂ, ਮੁੱਲਾਂਪੁਰ ਹੀ ਐਂ ਛਿੜਕਾਅ ਕਰਦੇ ਸੀ ਬੂਟਿਆਂ 'ਤੇ। ਅਤੇ ਪਰ ਕਈ ਇੱਦਾਂ ਦੇ ਹੁਣ ਕਿੰਨੇ ਰੋਡ ਆ, ਹੈ ਨਾ, ਕਿੰਨੀਆਂ ਜਗ੍ਹਾਵਾਂ ਵਾ ਜਿੱਥੇ ਮਤਲਬ ਪਾਣੀ ਨਹੀਂ ਪਹੁੰਚਦਾ, ਮੱਚੇ ਪਏ ਆ ਦਰੱਖਤਾਂ ਦਾ ਬੁਰਾ ਹਾਲ ਹੀ ਆ, ਉਹਨਾਂ ਨੂੰ ਵੀ ਪਾਣੀ ਦੀ ਨੀਡ ਆ, ਹੈ ਨਾ। ਅਤੇ ਬਸ ਹੁਣ ਤਾਂ ਸਾਰੇ ਐਂ ਚਾਹੁੰਦੇ ਆ ਵੀ ਬਾਰਿਸ਼ ਆ ਜਾਏ। ਕਈ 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 ਏਰੀਏ 'ਚ ਨਾ ਮੀਂਹ ਪਿਆ ਵਾ ਤੇ ਪਰ ਸਾਡੇ ਇੱਥੇ ਲੁਧਿਆਣੇ ਤਾਂ ਮੀਂਹ ਪਿਆ ਹੀ ਨਹੀਂ ਹੈਗਾ, ਪਤਾ ਨਹੀਂ ਕਦੋਂ ਮੀਂਹ ਆਊਗਾ। ਮੇਰੇ ਜਿੱਥੇ ਭਰਿੰਡ ਲੜੀ ਸੀ ਨਾ, ਉਂਗਲ ਮੇਰੀ ਦਰਦ ਕਰਦੀ, ਜਦੋਂ ਮੈਂ ਫੋਲਡ ਕਰਦੀ ਹਾਂ ਥੋੜ੍ਹੀ ਥੋੜ੍ਹੀ ਦਰਦ ਕਰਦੀ ਹੈ। ਸਵੈਲਿੰਗ ਜ਼ਿਆਦਾ ਨਹੀਂ ਹੋਏਗੀ ਕਿਉਂਕਿ ਮੈਂ ਜਦੀ ਨਾ ਉਹ ਕੰਡਾ ਜਿਹਾ ਕੱਢ ਕੇ ਕੋਲਗੇਟ ਲਾ ਲਈ ਸੀਗੀ, ਉਹਦੇ ਨਾਲ ਬਹੁਤ ਰਿਲੀਫ ਹੋ ਜਾਂਦਾ ਵਾ ਵੀ ਸਵੈਲਿੰਗ ਘੱਟ ਆਉਂਦੀ ਆ। ਨਹੀਂ ਤਾਂ ਇਹ ਪੀਲੇ ਕੱਪੜੇ ਵਾਲੀਆਂ ਨਾਸਾਂ ਜਿਹੀਆਂ ਨਾ, ਮੈਨੂੰ ਯਾਦ ਆ ਗਿਆ ਛੋਟੇ ਹੁੰਦੇ ਸੀਗੇ ਅਸੀਂ ਜਦੋਂ ਸਕੂਲ ਪੜ੍ਹਦੇ ਹੁੰਦੇ ਸੀਗੇ ਤੇ ਜਿਹੜੀ ਸਾਡੇ ਸਕੂਲ ਦੀ ਬਿਲਡਿੰਗ ਆ ਸਾਡੇ ਨਾ ਉਹ, ਤੇ ਹਾਸਾ ਵੀ ਆਉਂਦਾ, ਉਹ ਟੈਂਕੀ ਬਹੁਤ ਉੱਚੀ ਹੈ ਤੇ ਹੋਸਟਲ, ਗੁਰਦੁਆਰਾ ਸਾਹਿਬ, ਬਹੁਤ ਵੱਡੀ ਬਿਲਡਿੰਗ ਆ ਉਹ ਜਿੱਥੇ ਮਤਲਬ ਅਸੀਂ ਪੜ੍ਹਾਈ ਕੀਤੀ ਆ ਭੈਣ ਭਰਾਵਾਂ ਨੇ। ਤੇ ਉੱਥੇ ਨਾ ਟੈਂਕੀ ਦੇ ਉੱਪਰ, ਮਤਲਬ ਹੋਸਟਲ 'ਚ ਵੀ ਉਸ ਟਾਈਮ ਬੱਚੇ ਰਹਿੰਦੇ ਸੀਗੇ, ਤੇ ਟੈਂਕੀ ਦੇ ਉੱਪਰ ਬਹੁਤ ਵੱਡਾ ਛੱਤਾ ਸੀਗਾ ਭਰਿੰਡਾਂ ਦਾ। ਅਸੀਂ ਵਿੱਚ ਹੀ ਹੋਸਟਲ ਵਾਲੇ ਸਾਰੇ ਬੱਚੇ ਜਿੰਨੇ ਵੀ ਸੀ ਵਿੱਚ ਹੀ ਅਸੀਂ ਸਾਰਿਆਂ ਨੇ ਨਾ ਅਸੀਂ ਭਰਿੰਡਾਂ ਦੇ ਬਹੁਤ ਰੋੜੇ ਮਾਰੇ, ਬਹੁਤ ਪੱਥਰ ਮਾਰੇ। ਤੇ ਜਿੱਥੇ ਉਹ ਭਰਿੰਡਾਂ ਦਾ ਖੱਖਰ ਲੱਗਿਆ ਸੀਗਾ ਤੇ ਉੱਥੇ ਬਿਲਡਿੰਗ ਹਜੇ ਉਹ ਵਾਲਾ ਫਲੋਰ ਅਨਕੰਪਲੀਟ ਸੀਗਾ, ਉਦੋਂ ਥੱਲੇ ਦੋ ਦੋ ਫਲੋਰ ਹੋਰ ਸੀ, ਅਸੀਂ ਤੀਸਰੀ ਮੰਜ਼ਿਲ 'ਤੇ ਸੀਗੇ ਤੇ ਅਸੀਂ ਭਰਿੰਡਾਂ ਦੇ ਖੱਖਰ ਛੇੜ ਲਏ ਤੇ ਉਹੀ ਰਸਤਾ ਸੀ ਉਤਰਨ ਵਾਲਾ ਜਿੱਥੇ ਉਹ ਭਰਿੰਡਾਂ ਦਾ ਖੱਖਰ ਲੱਗਿਆ ਸੀਗਾ। ਤੇ ਛੱਤਾ ਵੀ ਸੱਚ ਜਾਣਿਓ ਐਡਾ ਵੱਡਾ ਸੀ। ਅਸੀਂ ਮਾਰ ਮਾਰ ਪੱਥਰ ਛੇੜ ਲਿਆ, ਛੇੜ ਕੇ ਨਾ ਭਰਿੰਡ ਜਦੋਂ ਉੱਠ ਖੜ੍ਹੇ ਅਸੀਂ ਸਾਰੇ ਭੱਜ ਲਏ। ਸਾਨੂੰ ਤਾਂ ਐਂ ਸੀ ਵੀ ਭੱਜ ਲਏ ਵੀ ਹੁਣ ਕਿੱਥੇ ਲੜਨਾ ਉਹਨਾਂ ਨੇ। ਅਸੀਂ ਰੂਮ ਦੇ ਵਿੱਚ ਮਤਲਬ ਕਿ ਲੁੱਕ ਗਏ, ਕੋਈ ਕਿਤੇ ਲੁੱਕ ਗਿਆ, ਕੋਈ ਕੁੜੀ ਕਿੱਧਰ, ਕੋਈ ਮੁੰਡਾ ਕਿੱਧਰ, ਸਾਰੇ ਲੁੱਕ ਗਏ। ਪਰ ਫਰੈਂਡ ਵੀ ਫਿਰ ਸਾਨੂੰ ਲੱਭ ਲੱਭ ਲੜੇ, ਇੰਨੇ ਫਰੈਂਡ ਲੜੇ ਸਾਡੇ, ਰਹੇ ਰੱਬ ਦਾ ਨਾਮ, ਬਹੁਤ ਫਰੈਂਡ ਲੜੇ ਸਾਡੇ, ਲੱਭ ਲੱਭ ਲੜੇ ਸਾਡੇ ਮੂੰਹਾਂ 'ਤੇ, ਗਲਾਂ 'ਤੇ, ਲੱਤਾਂ ਬਾਹਾਂ 'ਤੇ, ਇੰਨੇ ਫਰੈਂਡ ਲੜੇ ਜ਼ਿੰਦਗੀ 'ਚ ਕਦੇ ਇੰਨੇ ਫਰੈਂਡ ਨਹੀਂ ਸੀ ਲੜਾਏ। ਤੇ ਸਾਨੂੰ ਉਹ ਉਤਰਨ ਨਾ ਦੇਣ। ਸੱਚ ਉਸ ਵੇਲੇ ਇੱਕ ਅੰਕਲ ਵਿਚਾਰੇ ਚੜ੍ਹੇ ਆਉਣ ਉੱਪਰਲੀ ਬਿਲਡਿੰਗ 'ਤੇ ਵੀ ਮਾੜੀ ਮੋਟੀ ਉੱਪਰ ਹਵਾ ਲਈਏ ਜਾ ਕੇ। ਉਹ ਵਿਚਾਰੇ ਜਦੋਂ ਉੱਥੇ ਕੁ ਪਹੁੰਚੇ ਫਰੈਂਡ ਉਹਨਾਂ ਨੂੰ ਚਿੰਬੜ ਗਏ, ਉਹਨਾਂ ਦੇ ਸਾਰੇ ਦਾੜੇ 'ਚ ਵਿਚਾਰੇ ਐਂ ਕਰਦੇ ਜਾਣ। ਬਹੁਤ ਫਰੈਂਡ ਲੜੀ। ਮੈਨੂੰ ਬਚਪਨ ਯਾਦ ਆ ਗਿਆ ਆਪਦਾ ਕੱਲ੍ਹ ਜਦੋਂ ਮੇਰੇ ਫਰੈਂਡ ਲੜੀ, ਬਹੁਤ ਟਾਈਮ ਬਾਅਦ ਫਰੈਂਡ ਲੜੀ ਹੈ। ਛੋਟੇ ਹੁੰਦਿਆਂ ਨੇ ਲੜੀ ਸੀ, ਉਦੋਂ ਬਾਅਦ ਫਰੈਂਡ ਕਦੇ ਲੜੀ ਨਹੀਂ ਸੀ। ਕੱਲ੍ਹ ਫਰੈਂਡ ਲੜੀ ਹੈ ਮੇਰੀ। ਬੜਾ ਯਾਦ ਕੀਤਾ ਮੈਂ ਬਚਪਨ ਨੂੰ, ਮੈਂ ਕਿਹਾ ਉਦੋਂ ਲੜੀ ਸੀ। ਪਰ ਉਹ ਨਾ ਤਕਲੀਫ ਜਿਹੀ ਐਂ ਜੇ ਸੀਗੀ, ਇੱਕ ਤਾਂ ਰੋਣ ਜਿਹਾ ਆਵੇ ਵੀ ਰੋਣ ਨੂੰ ਦਿਲ ਕਰੇ, ਪਰ ਮੈਂ ਰੋਣਾ ਤਾਂ ਕੀ ਸੀ। ਇਸ ਪਾਪਾ ਕਹਿੰਦੇ ਚੀਕਾਂ ਜਿਹੀਆਂ ਨਾ ਮਾਰੀ ਜਾ। ਮੇਰਾ ਬਹੁਤ ਦਿਲ ਕੀਤਾ ਵੀ ਉੱਚੀ ਉੱਚੀ ਰੋਵਾਂ ਫਰੈਂਡ ਲੜੀ ਤੋਂ। ਉਹ ਵੀ ਟਾਈਮ ਸੀਗਾ ਬਚਪਨ ਦਾ, ਹੈ ਨਾ, ਮੈਨੂੰ ਯਾਦ ਆਇਆ ਆਪਦਾ ਟਾਈਮ।
ਆਈਂ ਸਾਡੇ ਮੇਰੇ ਬ੍ਰਦਰ ਦੀ ਕਲਾਸ ਦੇ ਵਿੱਚ ਵੀ ਸੀਗੇ ਫਰੈਂਡ। ਮੇਰੀ ਸਿਸਟਰ ਵੀ ਬਲੌਗ ਦੇਖਦੀ ਆ ਤੇ ਉਹ ਉਹ ਵੀ ਯਾਦ ਕਰੇ, ਮੈਂ ਉਹਦਾ ਹੀ ਵਾਕਾ ਸੁਣਾਉਣ ਲੱਗੀ ਆ। ਸਕੂਲ ਦੇ ਨਾ ਉਹਨਾਂ ਦੇ ਰੂਮ ਦੇ ਸਵਿਚ ਬੋਰਡ ਦੇ ਵਿੱਚ ਭਰਿੰਡ ਸੀਗੇ ਤੇ ਉਹ ਅਸੀਂ ਸਭ ਤੋਂ ਪਹਿਲਾਂ ਸਕੂਲ ਪਹੁੰਚਦੇ ਸੀਗੇ, ਕਿਉਂਕਿ ਬੱਸਿਸ ਬਾਅਦ ਵਿੱਚ ਆਉਂਦੀਆਂ ਸੀਗੀਆਂ ਤੇ ਅਸੀਂ ਪਹਿਲਾਂ ਪਹੁੰਚ ਜਾਂਦੇ ਸੀਗੇ, ਕਿਉਂਕਿ ਸਾਡਾ ਘਰ ਨੇੜੇ ਸੀ। ਤੇ ਇਹ ਜਾ ਕੇ ਮਤਲਬ ਦੋਨੋਂ ਭੈਣ ਭਰਾ, ਮਤਲਬ ਕਿ ਮੇਰੇ ਬ੍ਰਦਰ ਸਿਸਟਰ ਜਾ ਕੇ ਫੈਨ ਔਨ ਨਹੀਂ ਸੀ ਕਰਦੇ ਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਸਵਿਚ ਬੋਰਡ ਦੇ ਵਿੱਚ ਭਰਿੰਡ ਨੇ। ਮੇਰੀ ਸਿਸਟਰ ਵੀ ਦੇਖ ਰਹੀ ਆ, ਉਹਨੂੰ ਪਤਾ ਹੈਗਾ ਹੈ ਨਾ, ਮੈਨੂੰ ਰਿਪਲਾਈ ਜ਼ਰੂਰ ਦੇਈ। ਤੇ ਇੱਕ ਦਿਨ ਉਹ ਭੁੱਲ ਗਈ, ਭੁੱਲ ਗਏ ਉਹ, ਜਾ ਕੇ ਉਹਨਾਂ ਨੇ ਫੈਨ ਛੱਡ ਲਿਆ। ਮਤਲਬ ਮੇਰੀ ਸਿਸਟਰ ਨੇ ਫੈਨ ਛੱਡ ਲਿਆ, ਉਹਦੇ ਵਿੱਚੋਂ ਭਰਿੰਡਾਂ ਨਿਕਲ ਕੇ ਉਹਨੂੰ ਚਿੰਬੜ ਗਈਆਂ, ਲੜੀਆਂ ਉਹਦੇ ਬਹੁਤ ਭਰਿੰਡਾਂ। ਰਿਪਲਾਈ ਜ਼ਰੂਰ ਦੇਈ ਚੰਗਾ। ਮੈਨੂੰ ਯਾਦ ਆ ਵਾਕਾ ਤੈਨੂੰ ਜਾਂ ਨਹੀਂ? ਮੈਨੂੰ ਤਾਂ ਯਾਦ ਆ ਵੀ ਤੇਰੇ ਭਰਿੰਡਾਂ ਲੜੀਆਂ ਸੀ ਸਕੂਲ ਚੋਂ ਹੀ, ਕਲਾਸ ਚੋਂ ਹੀ। ਭੁੱਲ ਗਈ ਸੀ ਉਹ ਵਿਚਾਰੀ, ਸਵਿਚ ਬੋਰਡ ਦੇ ਵਿੱਚ ਵੀ ਭਰਿੰਡ ਨੇ, ਦੋਨੇ ਭੁੱਲ ਗਏ ਉਹ। ਆਮ ਕਰਕੇ ਉਹ ਛੱਡਦੇ ਨਹੀਂ ਸੀ ਹੁੰਦੇ, ਉਹਨਾਂ ਨੂੰ ਪਤਾ ਸੀ ਵੀ ਇਹ 'ਚ ਭਰਿੰਡਾਂ ਲੜਨਗੇ। ਬਚਪਨ ਵੀ ਹਨਾ, ਉਹ ਵੀ ਟਾਈਮ ਸੀ। ਅੱਜ ਕੱਲ੍ਹ ਦੇ ਤਾਂ ਟਾਈਮ ਸੱਚੀ ਬਹੁਤ ਬਿਜੀ ਸ਼ਡਿਊਲ ਆ। ਪਹਿਲਾਂ ਵਾਲਾ ਟਾਈਮ ਬਹੁਤ ਸੋਹਣਾ ਸੀਗਾ। ਮੈਨੂੰ ਤਾਂ ਬਹੁਤ ਬਹੁਤ ਵਧੀਆ ਲੱਗਿਆ ਉਹ ਟਾਈਮ ਸਾ ਜਿਹੜਾ ਟਾਈਮ ਸਾਡੇ ਬਚਪਨ ਦੇ ਸੀਗੇ, ਮਤਲਬ ਜਿਹੜੀ ਸਾਡੀ ਏਜ ਦੇ ਜਨਰੇਸ਼ਨ ਦੇ ਨੇ ਕਹਿ ਲਓ, ਨੱਬੇ ਤੋਂ ਬਾਅਦ ਵਾਲੇ ਤੇ ਦੋ ਹਜ਼ਾਰ ਤੋਂ ਪਹਿਲਾਂ ਵਾਲੇ, ਬਸ ਨੱਬੇ ਤੱਕ ਦੇ ਵੀ, ਨੱਬੇ ਵਾਲੇ ਤੇ ਦੋ ਹਜ਼ਾਰ ਤੋਂ ਪਹਿਲਾਂ ਵਾਲੇ, ਬਸ ਉਹ ਵਧੀਆ ਆਖਰੀ ਜਨਰੇਸ਼ਨ ਆ ਜਿਨ੍ਹਾਂ ਨੇ ਆਪਣਾ ਬਚਪਨ ਪੂਰਾ ਇੰਜੋਏ ਕੀਤਾ, ਸਭ ਕੁਛ ਗੇਮਾਂ ਖੇਡੀਆਂ, ਸਭ ਕੁਛ ਦੇਖਿਆ, ਲਾਈਕ ਟੀ ਵੀ ਐਂਟੀਨਾ ਵਾਲੇ ਦੇਖੇ ਆ ਚੈਨਲ, ਸਿਗਨਲ ਚੈਨਲ। ਉਦੋਂ ਕਿਹੜੇ ਹੁੰਦੇ ਸੀ? ਦੋ ਹੀ ਹੁੰਦੇ ਸੀ, ਦੂਰਦਰਸ਼ਨ ਤੇ ਮਤਲਬ ਕਿ ਨੈਸ਼ਨਲ ਚੈਨਲ ਹੁੰਦਾ ਸੀਗਾ ਇੱਕ ਪੰਜਾਬੀ ਦਾ ਦੂਰਦਰਸ਼ਨ, ਤੇ ਜਾਂ ਮੈਟਰੋ ਚੱਲਦਾ ਹੁੰਦਾ ਸੀ ਚੈਨਲ, ਮੈਟਰੋ ਚੈਨਲ। ਤੇ ਬਸ ਜਿਨ੍ਹਾਂ ਨੇ ਮਤਲਬ ਸਾਰੀਆਂ ਪੁਰਾਣੀਆਂ ਖੇਡਾਂ ਦੇਖੀਆਂ, ਸਾਰਾ ਪੁਰਾਣੀ ਵਿਰਾਸਤ ਜੋ ਵੀ ਸੀ ਸਭ ਕੁਛ ਦੇਖਿਆ। ਤੇ ਸਭ ਤੋਂ ਬਾਅਦ ਵਾਲੀ ਜਨਰੇਸ਼ਨ ਇੱਦਾਂ ਦੀ ਆ ਜਿਨ੍ਹਾਂ ਨੂੰ ਕੁਛ ਵੀ ਨਹੀਂ ਪਤਾ ਹੈਗਾ। ਤੇ ਜਿਹੜੀਆਂ ਮਤਲਬ ਓਲਡ ਏਜ ਨੇ, ਆਂਟੀਜ਼ ਨੇ, ਉਹ ਵੀ ਲਾਸਟ ਨੇ ਜਿਨ੍ਹਾਂ ਨੇ ਮਤਲਬ ਉਹ ਟਾਈਮ ਇੰਜੋਏ ਕੀਤਾ ਤੇ ਉਦੋਂ ਬਾਅਦ ਕਿਸੇ ਨੇ ਉਹ ਟਾਈਮ ਨਹੀਂ ਦੇਖਣਾ ਦੇਖਿਆ ਹੈ ਨਾ, ਜਿਹੜਾ ਪਹਿਲਾਂ ਲੰਘ ਗਿਆ। ਪਰ ਉਹ ਟਾਈਮ ਵਧੀਆ ਸੀ ਹੁਣ ਦੇ ਟਾਈਮ ਨਾਲੋਂ। ਹੁਣ ਤਾਂ ਫੋਨਾਂ 'ਚ ਹੀ ਰਹਿੰਦੇ ਹਾਂ। ਉਦੋਂ ਟੀ ਵੀ ਵੀ ਦੇਖਦੇ ਸੀ ਸਾਰੇ ਇਕੱਠੇ ਹੋ ਕੇ, ਵੇਟ ਰਹਿਣੀ ਸ਼ਕਤੀਮਾਨ ਦੀ, ਵੇਟ ਰਹਿਣੀ ਸ਼ਾਕਾ ਲਾਕਾ ਬੂਮ ਬੂਮ ਦੀ ਵੇਟ ਰਹਿਣੀ, ਹੋਰ ਸੀਰੀਅਲ ਆਉਂਦੇ ਹੁੰਦੇ ਸੀਗੇ ਸੋਨਪਰੀ, ਤੇ ਰਾਤ ਨੂੰ ਆਪ ਬੀਤੀ, ਸਾਨੂੰ ਯਾਦ ਆ, ਸਾਰੇ ਨਾਟਕ ਦੇਖਦੇ ਹੁੰਦੇ ਸੀ ਆਪ ਬੀਤੀ। ਬੜੇ ਸੋਹਣੇ ਸੋਹਣੇ ਚੀਜ਼ਾਂ ਨਾਟਕ ਹੁੰਦੇ ਸੀਗੇ ਉਦੋਂ। ਹੁਣ ਦੀ ਤਾਂ ਮੈਨੂੰ ਤਾਂ ਹੁਣ ਤਾਂ ਮੈਂ ਟੀ ਵੀ ਨਹੀਂ ਦੇਖਦੀ, ਮੈਨੂੰ ਤਾਂ ਕੋਈ ਸਟੋਰੀਆਂ ਨਹੀਂ ਸਮਝ ਆਉਂਦੀਆਂ ਕਿਸੇ ਨਾਟਕ ਦੀ, ਸਮਝ ਹੀ ਨਹੀਂ ਆਉਂਦੀ, ਮੇਰਾ ਇੰਟਰਸਟ ਹੀ ਨਹੀਂ ਹੈਗਾ, ਮੈਂ ਕਦੇ ਟੀ ਵੀ ਨਹੀਂ ਦੇਖਦੀ। ਉਦੋਂ ਬਹੁਤ ਸੀਗਾ ਹੈ ਨਾ, ਕਰੇਜ਼ ਸੀਗਾ ਇਹ ਚੀਜ਼ਾਂ ਦਾ, ਹੁਣ ਟਾਈਮ ਬਦਲ ਗਿਆ।
ਚਲੋ ਜੀ, ਬਹੁਤ ਹੋ ਗਿਆ, ਬਸ ਮੇਰੇ ਤਿੰਨ ਫੁਲਕੇ ਰਹਿ ਗਏ। ਬਾਹਲੇ ਨਹੀਂ ਫੁਲਕੇ ਹੁਣ ਨਾ ਘੱਟ ਖਾਧੇ ਜਾਂਦੇ ਆ ਗਰਮੀ ਕਰਕੇ, ਅੱਠ ਦਸ ਕੁ ਫੁਲਕੇ ਬਣਾਈਦੇ ਆ ਤੇ ਫਿਰ ਉਹਦੇ 'ਚ ਵੀ ਬਚ ਜਾਂਦੇ ਆ। ਉਹ ਮੈਂ ਤਾਂ ਬਣਾ ਲੈਂਦੀ ਆ ਵੀ ਇੱਥੇ ਬਾਹਰ ਡੌਗੀ ਨੂੰ ਤੇ ਚਿੜੀਆਂ ਨੂੰ ਪਾ ਦੇਈਦੇ ਆ, ਤੇ ਗਰਮੀ ਕਰਕੇ ਨਾ ਜ਼ਿਆਦਾ ਫੁਲਕੇ ਖਾ ਨਹੀਂ ਹੁੰਦੇ। ਤੇ ਚਲੋ ਜੀ, ਬਣਾ ਲਈਏ ਫਟਾਫਟ ਫੁਲਕੇ, ਬਹੁਤ ਹੋ ਗਈਆਂ ਗੱਲਾਂ ਬਾਤਾਂ। ਤੇ ਮੈਂ ਤੇ ਪੁਰਾਣੇ ਟਾਈਮ 'ਚ ਹੀ ਪਹੁੰਚ ਗਈ, ਆਪਣਾ ਬਚਪਨ ਹੀ ਯਾਦ ਕਰੀ ਗਈ। ਗੋਲਡਨ ਟਾਈਮ ਸੀਗਾ ਉਹ ਸੱਚੀ। ਕੌਣ ਕੌਣ ਯਾਦ ਕਰਦਾ ਉਹ ਟਾਈਮ ਨੂੰ, ਕਿਹੜੇ ਕਿਹੜੇ ਇਸ ਟਾਈਮ ਦੇ ਆ ਹਨਾ, ਮਤਲਬ ਕਿ ਉਸ ਗੋਲਡਨ ਟਾਈਮ ਦੇ ਆ, ਜ਼ਰੂਰ ਦੱਸਿਓ ਕਮੈਂਟ ਕਰਕੇ। ਦੋਨੇ ਪਿਓ ਤੇ ਹੀ ਲੱਗੇ ਪਏ ਆ, ਦੋਨੇ ਹੀ ਖੇਡਦੇ ਕੋਈ ਨਹੀਂ, ਦੋਨੇ ਹੀ ਦੋਨੇ ਹੀ ਫੋਨ ਤੇ ਸੀ, ਦੋਨੇ ਹੀ ਫੜ ਲਏ ਮੈਂ ਅੱਜ ਉੱਤੋਂ ਦੋਨੇ।
ਟਿੰਗ ਟਿੰਗ। ਇਹ ਤਾਂ ਖੇਡਦੇ ਆ ਭਾਈ, ਅਸੀਂ ਤਾਂ ਖੇਡਦੇ ਸੀਗੇ। ਲੈ ਨਾ ਨਾ ਨਾ,
ਉਹ ਆਪਦਾ ਫੋਨ ਲਈ ਬੈਠੀ ਆ, ਉਹ ਆਪਦਾ ਫੋਨ ਲਈ ਬੈਠੇ ਆ ਆਰਾਮ ਨਾਲ।
ਉੱਠ ਖੜ ਫਿਰ।
ਮੈਂ ਨਾ ਉਧਰ ਬਾਹਰ ਡੱਡੂ ਭਜਾਉਣ ਗਈ ਉਧਰ ਹਨਾ, ਜਦੋਂ ਤਨੂ ਆਈ ਡੱਡੂ ਦੇ ਮੈਂ ਝਾੜੂ ਐ, ਉਹ ਜਿਹੜਾ ਪੁਰਾਣਾ ਝਾੜੂ ਨਹੀਂ ਪਿਆ ਆਪਣਾ ਫੁੱਲ ਝਾੜੂ, ਮੈਂ ਉਹਦੇ ਨਾਲ ਡੱਡੂ ਨੂੰ ਮਾਰਨ ਲੱਗੀ, ਝਾੜੂ ਨਿਕਲ ਕੇ ਬਾਹਰ ਚਲਿਆ ਗਿਆ, ਮੇਰੇ ਹੱਥ 'ਚ ਪੈਪ ਰਹਿ ਗਈ ਇਕੱਲੀ, ਪੈਪ ਰਹਿ ਗਈ।
ਉਹਨਾਂ ਦੇ ਨੀ ਬੱਚੇ ਜਵਾਕਾਂ ਦੇ
ਨਹੀਂ, ਸੜਕ ਤੋਂ ਪਾਰ ਚਲਿਆ ਗਿਆ।
ਇੰਨੀ ਸਪੀਡ ਨਾ ਮਾਰੇ।
ਹੋਰ ਪਰਲੇ ਪਾਸੇ ਚਲਿਆ ਗਿਆ, ਪਰਲੇ ਹਿੱਸੇ 'ਚ। ਬੱਦਲਵਾਈ ਜੀ ਹੋਈ ਪਈ ਆ, ਉੱਪਰ ਦੇਖਦਾ ਨਹੀਂ ਹੈਗਾ ਕੁਛ ਵੀ, ਬੱਦਲਵਾਈ ਜੀ ਹੋਈ ਪਈ ਆ, ਮੀਂਹ ਆ ਜਾਵੇ, ਇੰਨਾ ਮੀਂਹ ਆ ਜਾਵੇ ਸਾਰੀ ਰਾਤ ਮੀਂਹ ਪਵੇ,
ਆਹਾ
ਜਮਾਂ ਬੰਦ ਨਾ ਹੋਵੇ, ਸਾਰੀ ਰਾਤ ਬਸ ਝੜੀ ਲੱਗੀ ਰਵੇ।
ਤਾਂ ਤੂੰ ਕਹਿੰਦਾ ਮੀਂਹ ਆ ਜੇ, ਕੋਈ ਕਹਿੰਦਾ ਐ ਹੋ ਜੇ, ਰੱਬ ਦਾ ਇਕੱਲੇ ਇਕੱਲੇ ਦੀ ਫਰਮਾਇਸ਼ ਸੁਣੀ ਜਾਵੇ।
ਨਹੀਂ, ਤਾੜ ਤਾੜ ਬਸ ਮੀਂਹ ਡਿੱਗੇ, ਪਰਨਾਲੇ ਚੱਲ ਪੈਣਾ ਐਨ ਪੂਰੇ, ਬਸ ਵੀ ਤਸੱਲੀ ਕਰਾ ਦੇਵੇ ਮੀਂਹ ਵੀ, ਹਾਂ ਹਾਂ ਵੀ ਲੋਕ ਕਹਿਣ ਵੀ ਬਾਬਾ ਬਸ ਕਰ।
ਇਹ ਤਾਂ ਫੋਨ ਡੱਬੂ ਥੱਲੇ ਪੁੱਤ।
ਬਈ ਵੀ ਦੇਖੀ ਫਿਰ ਮੌਸਮ ਚੇਂਜ ਹੁੰਦਾ ਇੰਨੇ ਮੀਂਹ ਤੋਂ ਬਾਅਦ।
ਹੂੰ, ਆਹ ਸਿਆਲ ਆਣਾ, ਬਰਫ਼ ਪੈਣਾ।
ਹੋਰ ਕੀ। ਚੱਲ ਓਕੇ ਬਈ, ਮੈਂ ਤਾਂ ਹੁਣ ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ, ਫਿਰ ਨਹਾਉਣਾ। ਸੀਰਤ ਦੇਖ, ਸੀਰਤ ਪੰਗੇ।
ਬੰਦ ਕਰ।
ਰੋਟੀ ਪਾਣੀ ਆਪਾਂ ਖਾ ਲਿਆ, ਜਸਟ ਦਸ ਕੁ ਮਿੰਟ ਹੋਏ ਆ ਰੋਟੀ ਖਾਧੀ ਨੂੰ, ਤੇ ਪੀਣ ਵਾਲਾ ਦੁੱਧ ਬਸ ਮੇਰਾ ਗਰਮ ਹੋ ਗਿਆ। ਮੈਂ ਦੁੱਧ ਪੀਣਾ ਨਹੀਂ ਹੈਗਾ, ਮੈਨੂੰ ਤਾਂ ਗਰਮੀ ਲੱਗੀ ਜਾਂਦੀ, ਮੈਨੂੰ ਤਾਂ ਐਂ ਹੋਇਆ ਪਿਆ ਨਾ ਮੇਰੇ ਸਿਰ ਦੇ ਵਿੱਚ ਛੋਟੀ ਛੋਟੀਆਂ ਇੰਨੀਆਂ ਗਰਮੀ ਨਾਲ ਫਿੰਸੀਆਂ ਹੋ ਗਈਆਂ, ਮੇਰਾ ਸਿਰ 'ਤੇ ਮੈਨੂੰ ਕੰਘਾ ਵੀ ਨਹੀਂ ਵੱਜਦਾ। ਮੈਂ ਲੈ ਵੀ ਰਹੀ ਹਾਂ ਕੈਪਸੂਲ ਵਗੈਰਾ ਵਿਕਾਸੂਲ ਦੇ, ਤੇ ਅੰਕਲ ਨੂੰ ਦਿਖਾਇਆ ਸੀਗਾ, ਉਹ ਕਹਿੰਦੇ ਗਰਮੀ ਨਾਲ ਹੋ ਗਿਆ ਕਿ ਗਰਮੀ ਜ਼ਿਆਦਾ। ਹਰ ਦੂਜੇ ਦਿਨ ਤਾਂ ਮੈਂ ਨਾਲੇ ਹੈਡ ਵਾਸ਼ ਕਰ ਲਈਦਾ ਗਾ, ਫਿਰ ਵੀ ਪਤਾ ਨਹੀਂ ਕਾਹਤੋਂ ਗਰਮੀ ਹੈ ਹੀ ਜ਼ਿਆਦਾ, ਕੀ ਕਰੀਏ। ਤੇ ਬਸ ਹੁਣ ਮੈਂ ਸੀਰਤ ਦਾ ਦੁੱਧ ਗਰਮ ਕਰਤਾ ਤੇ ਸੀਰਤ ਦੇ ਪਾਪਾ ਦਾ, ਆਪਾਂ ਪੀਣਾ ਕੋਈ ਨਹੀਂ, ਤੇ ਸੀਰਤ ਦਾ ਦੁੱਧ ਆਪਾਂ ਠੰਡਾ ਕਰਕੇ ਪੀਵਾਂਗੇ। ਆਪਾਂ ਦੁੱਧ ਢੱਕ ਦਿੰਦੇ ਹਾਂ ਹਜੇ ਇੱਥੇ ਹੀ। ਤੇ ਚਲੋ ਜੀ, ਬਾਕੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਫਿਰ ਵੀਡੀਓ ਬਹੁਤ ਲੰਮੀ ਹੋ ਜਾਂਦੀ ਆ। ਤੇ ਬਾਕੀ ਸਾਰਾ ਆਪਾਂ ਸਾਫ਼ ਕੀਤਾ ਹੋਇਆ, ਕਿਚਨ ਕਾਊਂਟਰ ਸਾਰਾ ਕਲੀਨ ਆ। ਤੇ ਬਸ ਹੁਣ ਮੈਂ ਸਮਾਨ ਹੀ ਸਮੇਟਣਾ, ਮਤਲਬ ਦੁੱਧ ਵਾਲਾ, ਭਾਂਡੇ ਵਗੈਰਾ, ਤੇ ਜਿਵੇਂ ਆਹ ਵਾਲਾ ਸਮਾਨ ਇੱਥੇ ਪਿਆ ਜਿਹੜਾ, ਇਹ ਸਮੇਟਣਾ ਵਾ। ਤੇ ਬਸ ਇਹਨੂੰ ਇਹਨਾਂ ਚੱਕਤਾ ਕਰਕੇ ਤੇ ਬਸ ਕਿਚਨ ਤਾਂ ਫ੍ਰੀ ਆ। ਫਿਰ ਮੈਂ ਥੋੜ੍ਹੀ ਦੇਰ ਵਾਕ ਕਰਕੇ ਉਹਤੋਂ ਬਾਅਦ ਨਹਾ ਲੈਣਾ। ਚਲੋ ਜੀ, ਕੱਲ੍ਹ ਮਿਲਦੇ ਆਪਾਂ ਨਵੇਂ ਵੀਡੀਓ ਦੇ ਨਾਲ, ਤੇ ਅੱਜ ਦੇ ਵਲੌਗ ਦਾ ਇੱਥੇ ਆਪਾਂ ਐਂਡ ਕਰਦੇ ਹਾਂ। ਓਕੇ ਜੀ, good night, bye bye, take care, ਸਤਿ ਸ਼੍ਰੀ ਅਕਾਲ ਜੀ।